ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਮੌਕੇ ਅੱਜ ਦੇਸ਼ ਭਰ ਵਿੱਚ ਜਿਹੜੇ ਆ ਉਹ ਪੂਰੇ ਜਸ਼ਨ ਮਨਾਏ ਜਾ ਰਹੇ ਆ। ਹਰ ਇੱਕ ਮੰਦਿਰ 'ਚ ਤੁਸੀਂ ਅੱਜ ਦੇਖ ਰਹੇ ਹੋ ਕਿ ਰੌਣਕਾਂ ਲੱਗੀਆਂ ਹੋਈਆਂ ਨੇ। ਆਪਣੀ ਸ਼ਰਧਾ ਮੁਤਾਬਕ ਭਗਤ ਨੇ ਜਿਹੜੇ, ਸ਼ਰਧਾਲੂ ਨੇ ਜਿਹੜੇ, ਉਹ ਮੰਦਿਰ ਵਿੱਚ ਨਤਮਸਤਕ ਹੋ ਰਹੇ ਆ ਤੇ ਵੱਖ-ਵੱਖ ਤਸਵੀਰਾਂ ਅੱਜ ਵੱਖ-ਵੱਖ ਤੁਹਾਨੂੰ ਜਿਹੜੇ ਆ ਕੋਨੇ-ਕੋਨੇ ਤੋਂ ਦੇਸ਼ ਭਰ ਦੇ ਦਿਖ ਰਹੇ ਆ। ਦੁਨੀਆ ਭਰ 'ਚ ਅੱਜ ਜਿਹੜੇ ਆ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਮਨਾਈ ਜਾ ਰਹੀ ਹੈ ਪੂਰੇ ਜਸ਼ਨ ਨਾਲ। ਤਾਂ ਅੱਜ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਆ ਪਟਿਆਲਾ ਤੋਂ, ਪਟਿਆਲਾ ਦੇ ਤ੍ਰਿਪੜੀ ਮਿਹਰ ਸਿੰਘ ਕਲੋਨੀ 'ਚ, ਜਿੱਥੇ ਕਿ ਸ਼ਿਵ ਮੰਦਿਰ ਹੈ। ਸ਼ਿਵ ਮੰਦਿਰ ਵਿੱਚ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਪੂਰੇ ਧੂਮ-ਧਾਮ ਨਾਲ ਮਨਾਈ ਜਾ ਰਹੀ ਹੈ। ਸੰਗਤਾਂ ਜਿਹੜੀ ਆ ਪੂਰੇ ਉਤਸ਼ਾਹ ਨਾਲ ਜਿਹੜੀ ਆ ਉਹ ਨਤਮਸਤਕ ਹੋਣ ਪਹੁੰਚ ਰਹੀਆਂ ਨੇ ਤੇ ਹਰ ਪੱਖੋਂ ਜਿਹੜੇ ਆ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਅਲੌਕਿਕ ਇਹ ਤਸਵੀਰਾਂ ਨੇ ਜਿਹੜੀਆਂ ਅਹਿਮ ਜਿਹੜੀਆਂ ਸਜਾਵਟ ਹੈ ਉਹ ਕੀਤੀ ਹੋਈ ਹੈ। ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਲਗਾਤਾਰ ਅੱਜ ਪੂਰੇ ਦੇਸ਼ ਵਿੱਚ ਜਿਹੜੇ ਆ ਜਸ਼ਨ ਮਨਾਏ ਜਾ ਰਹੇ ਆ ਤੇ ਜਸ਼ਨਾਂ ਦੇ ਤਹਿਤ ਵੱਖ-ਵੱਖ ਤਰੀਕੇ ਨਾਲ ਜਿਹੜੀ ਆ ਉਹ ਨਤਮਸਤਕ ਸੰਗਤਾਂ ਹੋ ਰਹੀਆਂ ਨੇ। ਤਾਂ ਇੱਕ ਤੁਹਾਨੂੰ ਅਲੌਕਿਕ ਤਸਵੀਰ ਦਿਖਾਵਾਂਗੇ ਕਿ ਜੋ ਕ੍ਰਿਸ਼ਨ ਜੀ ਦੇ ਜਿਹੜੇ ਆ ਸਰੂਪ ਵਿੱਚ ਜਿਹੜਾ ਦਿਖਾਇਆ ਜਾਂਦਾ ਬੱਚਿਆਂ ਨੂੰ ਜਿਹੜਾ, ਤਾਂ ਤੁਸੀਂ ਇੱਕ ਜਿਹੜਾ ਬੱਚੇ ਨੂੰ ਦੇਖ ਸਕਦੇ ਹੋ ਕਿ ਖੂਬਸੂਰਤ ਜਿਹੜਾ ਬੱਚਾ ਸਜ ਕੇ ਆਇਆ ਹੋਇਆ। ਤਾਂ ਇਸੇ ਤਰੀਕੇ ਨਾਲ ਅੱਜ ਬਹੁਤ ਸਾਰੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਵੱਖ-ਵੱਖ ਮੰਦਰਾਂ ਤੋਂ ਵੱਖ-ਵੱਖ ਤਰੀਕੇ ਨਾਲ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਇੱਕ ਜਿਹੜਾ ਕਿ ਸ਼੍ਰੀ ਕ੍ਰਿਸ਼ਨ ਜੀ ਦੇ ਜਿਹੜਾ ਸਰੂਪ ਸੀਗਾ ਬਚਪਨ ਵਾਲਾ, ਉਹ ਸਰੂਪ ਹੈ ਜਿਹੜਾ ਕਿਤੇ ਨਾ ਕਿਤੇ ਜਿਹੜਾ ਦਿਖਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਤੇ ਉਧਰ ਜੇਕਰ ਗੱਲ ਕਰੀਏ ਕਿ ਅੱਜ ਪੂਰੀ ਦੁਨੀਆ ਵਿੱਚ ਪੂਰੇ ਧੂਮ-ਧਾਮ ਨਾਲ ਜਿਹੜਾ ਜਨਮ ਅਸ਼ਟਮੀ ਜਿਹੜੀ ਹੈ ਸ਼੍ਰੀ ਕ੍ਰਿਸ਼ਨ ਦੀ ਉਹ ਮਨਾਈ ਜਾ ਰਹੀ ਹੈ। ਸ਼੍ਰੀ ਕ੍ਰਿਸ਼ਨ ਜੀ ਦੇ ਪ੍ਰਕਾਸ਼ ਨੂੰ ਜਿਹੜਾ ਅੱਜ ਮੁੱਖ ਰੱਖਦੇ ਆ, ਉਹਨਾਂ ਦੇ ਜਨਮ ਅਸ਼ਟਮੀ ਮੌਕੇ ਮੰਦਰਾਂ 'ਚ ਪੂਰੀਆਂ ਜਿਹੜੀਆਂ ਰੌਣਕਾਂ ਲੱਗੀਆਂ ਹੋਈਆਂ ਨੇ, ਸੰਗਤਾਂ ਨਤਮਸਤਕ ਹੋ ਰਹੀਆਂ ਨੇ। ਤੇ ਉਸੇ ਦੇ ਤਹਿਤ ਤੁਸੀਂ ਪਟਿਆਲਾ ਦੇ ਮਿਹਰ ਸਿੰਘ ਕਲੋਨੀ ਹੈ ਜਿਹੜੀ ਤ੍ਰਿਪੜੀ 'ਚ, ਉੱਥੋਂ ਇਹ ਤਸਵੀਰਾਂ ਦੇਖ ਰਹੇ ਹੋ। ਮੌਕੇ ਦੀਆਂ ਇਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਸੰਗਤਾਂ ਖੂਬ ਜਿਹੜੇ ਆ ਉਹ ਵੱਡੀ ਗਿਣਤੀ ਵਿੱਚ ਨਤਮਸਤਕ ਹੋਣ ਲਈ ਪਹੁੰਚੀਆਂ ਹੋਈਆਂ ਨੇ। ਅੱਜ ਪਟਿਆਲਾ ਦੇ ਤ੍ਰਿਪੜੀ ਵਿੱਚ ਮਿਹਰ ਸਿੰਘ ਕਲੋਨੀ ਵਿੱਚ ਜੋ ਮੰਦਿਰ ਆ ਸ਼ਿਵ ਮੰਦਿਰ, ਉੱਥੇ ਸੰਗਤਾਂ ਇਸ ਮੌਕੇ ਜਿਹੜੀਆਂ ਨਤਮਸਤਕ ਹੋ ਰਹੀਆਂ ਨੇ। ਤਾਂ ਇੱਕ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਸੀਂ ਸਜਾਵਟ ਵੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਅੱਜ ਖੂਬ ਜਿਹੜੇ ਆ ਮੰਦਿਰ ਸਜਾਏ ਹੋਏ ਆ। ਤਾਂ ਉੱਥੇ ਹੀ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਜੀ ਕਿਵੇਂ ਲੱਗ ਰਿਹਾ ਅੱਜ ਪੂਰੇ ਦੇਸ਼ ਵਿੱਚ ਜਸ਼ਨ ਮਨਾਏ ਜਾ ਰਹੇ?
बहुत अच्छा लग रहा है जी, भगवान के दर्शन करने आए हैं। आज भगवान का जन्मदिन है, इसलिए सब लोग मिलके भगवान का जन्मदिन मना रहे हैं।
ਤਾਂ ਜਿਵੇਂ ਦੇਖਿਆ ਜਾਂਦਾ ਹੈ ਕਿ ਵੱਡਾ ਜਿਹੜਾ ਕ੍ਰਿਸ਼ਨ ਭਗਵਾਨ ਜੀ ਨੇ ਸੰਦੇਸ਼ ਵੀ ਦਿੱਤਾ ਤੇ ਉੱਥੇ ਹੀ ਜੋ ਉਸ ਸਮੇਂ ਦੇ ਜਿਹੜੇ ਆ ਹਾਲਾਤ ਸੀਗੇ, ਉਹਨਾਂ ਹਾਲਾਤਾਂ ਨਾਲ ਲੜੇ। ਅੱਜ ਸ਼੍ਰੀ ਭਗਵਾਨ ਜੀ ਦੀ janmashtami ਮੌਕੇ ਸੰਗਤਾਂ ਨਤਮਸਤਕ ਹੋ ਰਹੀਆਂ, ਪੂਰੇ ਦੇਸ਼ ਵਿੱਚ, ਪੂਰੀ ਦੁਨੀਆ ਵਿੱਚ ਜਸ਼ਨ ਮਨਾਏ ਜਾ ਰਹੇ ਨੇ। ਕਿਵੇਂ ਦੇਖਦੇ ਹੋ ਅੱਜ ਦੇ ਦਿਨ ਨੂੰ?
ਅੱਜ ਦਾ ਦਿਨ ਬਹੁਤ ਭਾਗਾਂ ਵਾਲਾ ਹੈ ਜੀ ਸਨਾਤਨ ਧਰਮ ਲਈ। ਸਾਰੇ ਪੂਰੇ ਦੇਸ਼ ਦੇ ਵਿੱਚ ਜਨਮ ਅਸ਼ਟਮੀ ਦਾ ਉਤਸਵ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਭਗਵਾਨ ਕ੍ਰਿਸ਼ਨ ਜੀ ਦਾ ਉਤਸਵ, ਜਨਮ ਦਿਵਸ ਹੈ, ਬਹੁਤ ਹੀ ਸ਼ਰਧਾ, ਹਰਸ਼ ਔਰ ਉਲਾਸ ਨਾਲ ਮਨਾਇਆ ਜਾਂਦਾ ਹੈ। ਸਾਡੇ ਸ਼੍ਰੀ ਸ਼ਿਵ ਮੰਦਿਰ ਮੇਹਰ ਸਿੰਘ ਕਲੋਨੀ ਪਟਿਆਲਾ ਵਿੱਚ ਵੀ ਇਹ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਬਹੁਤ ਸੰਗਤਾਂ ਬੜੇ ਹੁੰਮ ਹੁਮਾ ਕੇ, ਲਾਈਨ ਟੁੱਟ ਨਹੀਂ ਰਹੀ, ਦਰਸ਼ਨ ਕਰਨ ਲਈ ਆ ਰਹੀਆਂ। ਸਭ ਨੂੰ ਬਹੁਤ ਪਸੰਦ ਆ ਰਿਹਾ ਹੈ। ਝਾਕੀਆਂ ਦੀ ਸਜਾਵਟ ਬਹੁਤ ਅੱਛੀ ਲੱਗ ਰਹੀ ਹੈ ਸਭ ਨੂੰ। ਧੰਨਵਾਦ ਜੀ।
ਤੇ ਪੁਜਾਰੀ ਜੀ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਲੰਬੀ ਕਤਾਰ ਹੈ ਕਿ ਲੰਬੀਆਂ ਕਤਾਰਾਂ ਅੱਜ ਹਰ ਇੱਕ ਮੰਦਿਰ 'ਚ ਤੁਹਾਨੂੰ ਦਿਖ ਰਹੀਆਂ ਹੋਣਗੀਆਂ ਕਿ ਅੱਜ ਪੂਰੇ ਉਤਸ਼ਾਹ ਨਾਲ, ਪੂਰੇ ਜੋਸ਼ ਜਸ਼ਨ ਨਾਲ ਸੰਗਤਾਂ ਜਿਹੜੀਆਂ, ਸ਼ਰਧਾਲੂ ਆ ਜਿਹੜੇ ਆਪਣੀ ਸ਼ਰਧਾ ਮੁਤਾਬਕ ਨਤਮਸਤਕ ਹੋ ਰਹੇ ਆ। ਤੇ ਉੱਥੇ ਹੀ ਪੁਜਾਰੀ ਜੀ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਤੁਸੀਂ ਦੇਖ ਸਕਦੇ ਹੋ ਕਿ ਭੋਗ ਲਵਾਏ ਜਾ ਰਹੇ ਆ ਤੇ ਆਪਣੇ ਆਪਣੇ ਜਿਹੜੇ ਸ਼ਰਧਾ ਮੁਤਾਬਕ ਸੰਗਤ ਜਾਂ ਸ਼ਰਧਾਲੂ ਜਿਹੜਾ ਭੋਜਨ ਲੈ ਕੇ ਆਏ ਆ, ਉਹ ਭੋਜਨ ਲਵਾਇਆ ਜਾ ਰਿਹਾ ਤੇ ਵੱਖ-ਵੱਖ ਤਰੀਕੇ ਨਾਲ ਪੂਜਾ ਹੁੰਦੀ ਹੈ। ਅਕਸਰ ਤੁਸੀਂ ਦੇਖਿਆ ਹੈ ਕਿ ਕਿਸ ਤਰੀਕੇ ਨਾਲ ਕਿ ਪਹਿਲਾਂ ਰਾਮ ਮੰਦਿਰ ਮਨਾਇਆ ਗਿਆ ਦੇਸ਼ ਵਿੱਚ, ਉਸ ਦੇ ਜਸ਼ਨ ਮਨਾਏ ਗਏ, ਤਾਂ ਹੁਣ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਹੈ ਜਿਹੜੀ ਉਹ ਦੇਸ਼ ਵਿੱਚ ਪੂਰੇ ਜਸ਼ਨਾਂ ਨਾਲ ਮਨਾਈ ਜਾ ਰਹੀ ਹੈ। ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਸੰਗਤਾਂ 'ਚ ਪੂਰਾ ਉਤਸ਼ਾਹ ਨਜ਼ਰ ਆ ਰਿਹਾ ਹੈ ਤੇ ਹਰ ਪੱਖ ਤੋਂ ਸਜਾਵਟ ਵੀ ਤੁਸੀਂ ਦੇਖ ਸਕਦੇ ਹੋ ਕਿ ਪੂਰਾ ਜਸ਼ਨ, ਪੂਰਾ ਉਤਸ਼ਾਹ ਜਿਹੜਾ ਉਹ ਸੰਗਤਾਂ 'ਚ ਇਸ ਸਮੇਂ ਨਜ਼ਰ ਆ ਰਿਹਾ। ਤੇ ਗੱਲਬਾਤ ਵੀ ਜਿਹੜੀ ਆ ਪੁਜਾਰੀ ਜੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਨਾਲ ਜਿਹੜੀਆਂ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ, ਉਸ ਵਿੱਚ ਉਤਸ਼ਾਹ ਸੰਗਤਾਂ ਦਾ, ਭਾਵੇਂ ਕਿ ਗਰਮੀ ਦਾ ਵੀ ਮੌਸਮ ਆ, ਪਰ ਫਿਰ ਵੀ ਗਰਮੀ ਦਾ ਹਰ ਪੱਖ ਤੋਂ ਜਿਹੜੇ ਆ ਉਹ ਜਿਹੜੇ ਆ ਪ੍ਰਬੰਧ ਕੀਤੇ ਹੋਏ ਆ। ਤੇ ਉੱਥੇ ਹੀ ਸੰਗਤ ਹੈ ਜਿਹੜੀ ਗਰਮੀ ਦੇ ਬਾਵਜੂਦ ਵੀ ਆਪਣੇ ਸ਼ਰਧਾ ਮੁਤਾਬਕ ਹੈ ਜਿਹੜੀ ਉਹ ਨਤਮਸਤਕ ਹੋ ਰਹੀ ਹੈ ਤੇ ਸ਼ਰਧਾ ਦੇ ਫੁੱਲ ਭੇਟ ਕਰ ਰਹੀ ਆ। ਤੇ ਆ ਤੁਸੀਂ ਤਸਵੀਰਾਂ ਤੁਹਾਨੂੰ ਇੱਕ ਵਾਰ ਫਿਰ ਦੱਸ ਦਿੰਦੇ ਆ ਕਿ ਇਹ ਤਸਵੀਰਾਂ ਤੁਸੀਂ ਮੇਹਰ ਸਿੰਘ ਕਲੋਨੀ ਆ ਪਟਿਆਲਾ ਦੇ ਤ੍ਰਿਪੜੀ ਵਿੱਚ, ਜਿੱਥੇ ਕਿ ਸ਼ਿਵ ਮੰਦਿਰ ਹੈ, ਸ਼ਿਵ ਮੰਦਿਰ 'ਚ ਸੰਗਤਾਂ ਜਿਹੜੀਆਂ ਨਤਮਸਤਕ ਹੋ ਰਹੀਆਂ ਨੇ। ਤਾਂ ਹਰ ਇੱਕ ਤਸਵੀਰ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ, ਜਿਸ ਨਾਲ ਸੰਗਤਾਂ ਦਾ ਉਤਸ਼ਾਹ ਬਾਕੀ ਦਰਸ਼ਕਾਂ ਨੂੰ ਵੀ ਜਿਹੜਾ ਦਿਖੇ ਤੇ ਪੂਰੇ ਦੇਸ਼ ਵਿੱਚ ਅੱਜ ਜਿਹੜੇ ਜਸ਼ਨ ਮਨਾਏ ਜਾ ਰਹੇ ਨੇ, ਸੰਗਤਾਂ ਨਤਮਸਤਕ ਹੋ ਰਹੀਆਂ ਨੇ janmashtami ਮੌਕੇ।
ਕਿੰਨਾ ਕੁ ਜਿਹੜਾ ਉਤਸ਼ਾਹ ਸੰਗਤਾਂ 'ਚ ਦਿਖ ਰਿਹਾ ਤੇ ਸੰਗਤਾਂ ਨੂੰ, ਦਰਸ਼ਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
जय श्री कृष्णा जी। आपके माध्यम से मैं सब संगत को कृष्ण जन्माष्टमी बहुत बहुत बधाई देता हूँ जी। ये आप सबका प्यार सहयोग है जो सनातनी धर्म, इस धर्म में जो है सभी लोग मिलजुल के इस पर्व को बड़े प्यार प्रेम से मनाते हैं। आप देख ही रहे हैं जी कि सारी संगत मिलकर जो है भगवान के इस पर्व को बड़े हर्ष के साथ मना रही है। ठीक है।
ਤੇ ਅੱਜ ਦੇ ਦਿਨ ਦੇਖਿਆ ਜਾਵੇ, ਅੱਜ ਸੰਗਤ ਦੇ ਕਿਵੇਂ ਉਤਸ਼ਾਹ ਰਿਹਾ ਅੱਜ ਦਾ?
बस आज क्या जी, हर साल ही जनता में बड़ा उत्सव रहता है जी, ठीक है, और बड़े लोग हर्ष के साथ इसको मनाते हैं जी।